ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ ਚੌਦਾਂ ਮੈਗਾਵਾਟ ਦਾ ਬਿਜਲੀ ਦਾ ਕੋ-ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ। ਸਭ ਤੋਂ ਲੇਟੈਸਟ ਟੈਕਨੋਲੋਜੀ ਲਾਈ ਗਈ ਹੈ ਇੱਥੇ। ਪੈਂਤੀ ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ। ਰਿਫਾਈਨਡ ਸ਼ੂਗਰ ਜਿਹੜੀ ਹੈ, ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ। ਇੱਥੋਂ ਦਾ ਗੁੜ ਜਿਹੜਾ ਵਿਦੇਸ਼ਾਂ 'ਚ ਵੀ ਜਾਂਦਾ। ਤੁਹਾਡੇ ਇਲਾਕੇ ਵਰਗਾ ਗੰਨਾ ਮਿੱਠਾ ਹੈ ਨਹੀਂ ਕਿਤੇ। ਸੌ ਪਰਸੈਂਟ ਗੈਸ ਪਾਈਪਲਾਈਨ ਪਾਈ ਜਾਊਗੀ ਇੱਥੋਂ। ਚੌਦਾਂ ਹਜ਼ਾਰ ਘਣ ਮੀਟਰ ਰੋਜ਼ਾਨਾ ਗੈਸ ਬਣ ਕੇ ਜਾਊ, ਬਾਇਓਗੈਸ। ਤੀਹ ਹਜ਼ਾਰ ਕਾਰਾਂ ਜਿੰਨਾ ਪ੍ਰਦੂਸ਼ਣ ਕਰਦੀਆਂ ਨੇ, ਅੱਜ ਵਾਲੇ ਇਸ ਪਲਾਂਟ ਤੋਂ ਬਾਅਦ ਉਹ ਘਟੂਗਾ। ਆਪਾਂ ਧਰਤੀ ਬਚਾਉਣੀ ਹੈ। ਵੀਹ ਟਨ ਇੱਥੋਂ ਆਰਗੈਨਿਕ ਖਾਦ ਪੈਦਾ ਹੋਊਗੀ। ਸੋ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਇਸ ਗੱਲ ਦੀਆਂ ਕਿ ਗੰਨੇ ਦੀ ਪਿੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ, ਨਾਲ ਮਿੱਲ ਵੱਡੀ ਹੋ ਗਈ। ਇੱਥੋਂ ਦੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦੇਣਾ। ਇਹ ਮਿੱਲ ਨੂੰ ਵੀ ਫਾਇਦਾ ਰਹਿੰਦਾ। ਲੋਕਲ ਇੱਥੋਂ ਮਿਲ ਜਾਣ ਬੰਦੇ ਕੰਮ ਕਰਨ ਵਾਲੇ, ਸ਼ਾਮ ਨੂੰ ਘਰੇ ਜਾਣ, ਸਵੇਰੇ ਫੇਰ ਆ ਜਾਣ। ਤੁਸੀਂ ਗੰਨਾ ਬੀਜਦੇ ਹੋ, ਉਹਦਾ ਮੁੱਲ ਮਿਲਣਾ ਚਾਹੀਦਾ ਹੈ। ਤਿੰਨ ਸੌ ਇਕਾਨਵੇਂ ਹੈ, ਚਾਰ ਸੌ ਇੱਕ ਕਰ ਦਿੱਤਾ ਦਸ ਰੁਪਏ ਵਧਾ ਕੇ। ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ।